ਜਾਣਕਾਰੀ ਲੱਭਣ ਲਈ ਮੈਂ ਆਪਣੀ ਆਵਾਜ਼ ਦੀ ਵਰਤੋਂ ਕਿਵੇਂ ਕਰ ਸਕਦੀ ਹਾਂ? ਇੰਟਰਨੈਟ 'ਤੇ ਬਥੇਰੀ ਜਾਣਕਾਰੀ ਹੈ, ਕਰੋੜਾਂ ਵੀਡੀਓਜ਼, ਤਸਵੀਰਾਂ, ਗਾਣੇ ਅਤੇ ਆਰਟੀਕਲਸ। ਜਦੋਂ ਵੀ ਤੁਹਾਡਾ ਕੋਈ ਸਵਾਲ ਹੋਵੇ, ਕੋਈ ਜਾਣਕਾਰੀ ਚਾਹੀਦੀ ਹੋਵੇ, ਕੁਝ ਸਿੱਖਣਾ ਹੋਵੇ, ਤਾਂ ਤੁਸੀਂ ਗੂਗਲ ਅਸਿਸਟੈਂਟ ਦੀ ਵਰਤੋਂ ਕਰਕੇ ਛੇਤੀ ਅਤੇ ਆਸਾਨੀ ਨਾਲ ਲੱਭ ਸਕਦੇ ਹੋ। ਇਸ ਲਈ ਤੁਹਾਨੂੰ ਟਾਈਪ ਕਰਨ ਦੀ ਲੋੜ ਨਹੀਂ। ਤੁਸੀਂ ਆਪਣੀ ਆਵਾਜ਼ ਦੀ ਵਰਤੋਂ ਕਰਕੇ ਕੁਝ ਵੀ ਲੱਭ ਸਕਦੇ ਹੋ। ਤੁਸੀਂ ਜੋ ਵੀ ਆਖੋਗੇ, ਗੂਗਲ ਅਸਿਸਟੈਂਟ ਉਸ ਤੋਂ ਸੰਬੰਧਿਤ ਜਾਣਕਾਰੀ ਤੁਹਾਨੂੰ ਦਿਖਾਏਗਾ। ਤੁਸੀਂ ਕੁਝ ਵੀ ਲੱਭ ਸਕਦੇ ਹੋ, ਜਿਵੇਂ ਕਿ ਟੇਲਰਿੰਗ ਕਿਸ ਤਰ੍ਹਾਂ ਕਰਨੀ ਹੈ ਇਸ ਦੀ ਵੀਡੀਓਜ਼, ਜਾਂ ਟੋਕਰੀਆਂ ਜਾਂ ਫੂਲੋਂ ਦੀ ਮਾਲਾ ਵਰਗੀਆਂ ਚੀਜ਼ਾਂ ਕਿਵੇਂ ਬਣਾ ਕੇ ਵੇਚ ਸਕਦੇ ਹਾਂ ਅਤੇ ਹੋਰ ਵੀ ਬਹੁਤ ਕੁਝ। ਮੈਂ ਹਾਲ ਹੀ ਵਿੱਚ ਆਵਾਜ਼ ਦੀ ਵਰਤੋਂ ਕਰਕੇ ਇੱਕ ਵੀਡੀਓ ਲੱਭਿਆ ਜਿਸ ਵਿੱਚ ਮੈਂ ਅਚਾਰ ਬਣਾਉਣ ਦਾ ਇੱਕ ਨਵਾਂ ਤਰੀਕਾ ਸਿੱਖਿਆ। ਅਚਾਰ ਇੰਨਾ ਚੰਗਾ ਬਣਿਆ ਸੀ ਕਿ ਜਦੋਂ ਮੇਰੀ ਸੱਸ ਨੇ ਚੱਖਿਆ ਤਾਂ ਉਹਨਾਂ ਨੇ ਕਿਹਾ, ਮੈਨੂੰ ਤੇ ਯਕੀਨ ਨਹੀਂ ਹੋ ਰਿਹਾ ਕਿ ਇਹ ਤੂੰ ਨੇ ਬਣਾਇਆ ਹੈ। ਹੁਣ ਮੈਨੂੰ ਬਾਜ਼ਾਰ ਤੋਂ ਅਚਾਰ ਖਰੀਦਣ ਦੀ ਲੋੜ ਨਹੀਂ, ਮੈਂ ਆਪੇ ਵੀਡੀਓ ਵੇਖ ਕੇ ਘਰ 'ਚ ਬਣਾ ਕੇ ਪੈਸੇ ਬਚਾ ਸਕਦੀ ਹਾਂ। ਮੈਂ ਤੁਹਾਨੂੰ ਦਿਖਾਵਾਂਗੀ ਮੈਂ ਇਹ ਕਿਵੇਂ ਕੀਤਾ, ਤਾਂ ਜੋ ਤੁਸੀਂ ਵੀ ਆਪੇ ਜਾਂ ਕਿਸੇ ਦੋਸਤ ਜਾਂ ਫੈਮਿਲੀ ਮੈਂਬਰ ਨਾਲ ਕੋਸ਼ਿਸ਼ ਕਰ ਸਕੋ। ਸਭ ਤੋਂ ਪਹਿਲਾਂ ਮੈਂ ਆਪਣਾ ਫੋਨ ਕੱਢਦੀ ਹਾਂ। ਉਸ ਤੋਂ ਬਾਅਦ ਮੈਂ ਆਪਣੇ ਫੋਨ ਦੇ ਹੇਠਾਂ ਵੱਡੇ ਬਟਨ ਨੂੰ ਦਬਾ ਕੇ ਰੱਖਦੀ ਹਾਂ। ਹੁਣ ਗੂਗਲ ਅਸਿਸਟੈਂਟ ਖੁੱਲ੍ਹ ਜਾਵੇਗਾ। ਗੂਗਲ ਅਸਿਸਟੈਂਟ ਖੋਲ੍ਹਣ ਲਈ ਵੱਖ-ਵੱਖ ਫੋਨ 'ਤੇ ਵੱਖ-ਵੱਖ ਤਰੀਕੇ ਹੁੰਦੇ ਨੇ। ਕੁਝ ਫੋਨ 'ਤੇ ਤੁਹਾਨੂੰ ਕੀਪੈਡ ਦੇ ਵਿਚਕਾਰ ਇਸ ਬਟਨ ਨੂੰ ਦਬਾਉਣਾ ਹੁੰਦਾ ਹੈ। ਇਸ ਬਟਨ 'ਤੇ ਤੁਹਾਨੂੰ ਮਾਈਕ ਬਣਿਆ ਹੋਇਆ ਦਿਖਾਈ ਦੇਵੇਗਾ। ਇਸ ਮਾਈਕ ਦੀ ਫੋਟੋ ਨੂੰ ਯਾਦ ਰੱਖਣਾ। ਤੁਸੀਂ ਇੰਟਰਨੈਟ 'ਤੇ ਇਹ ਕਈ ਵਾਰ ਵੱਖ-ਵੱਖ ਥਾਵਾਂ 'ਤੇ ਵੇਖੋਗੇ। ਜਦੋਂ ਤੁਸੀਂ ਇਸ ਨੂੰ ਦਬਾਉਂਦੇ ਹੋ ਤਾਂ ਤੁਸੀਂ ਟਾਈਪ ਕਰਨ ਦੀ ਬਜਾਏ ਆਪਣੀ ਆਵਾਜ਼ ਦੀ ਵਰਤੋਂ ਕਰ ਸਕਦੇ ਹੋ, ਜਾਂ ਤੁਹਾਨੂੰ ਸੈਂਟਰ ਬਟਨ ਨੂੰ ਦਬਾਉਣਾ ਪਵੇਗਾ। ਫਿਰ ਸਾਰੇ ਸਿੰਬਲਸ ਨੂੰ ਵੇਖ ਕੇ ਤਿੰਨ ਸਰਕਲ ਵਾਲਾ ਸਿੰਬਲ ਲੱਭਣਾ ਪਏਗਾ। ਇਸ ਨੂੰ ਦਬਾਓ। ਹੁਣ ਗੂਗਲ ਅਸਿਸਟੈਂਟ ਖੁੱਲ੍ਹ ਜਾਵੇਗਾ। ਫਿਰ ਤੁਹਾਨੂੰ ਉਹੀ ਮਾਈਕ ਦਿਖਾਈ ਦੇਵੇਗਾ। ਮਾਈਕ ਮਿਲਣ ਤੋਂ ਬਾਅਦ ਮੈਂ ਆਪਣੀ ਉਂਗਲੀ ਨਾਲ ਇਸ ਨੂੰ ਦਬਾ ਕੇ ਰੱਖਦੀ ਹਾਂ ਅਤੇ ਜੋ ਵੀ ਕਹਿਣਾ ਹੈ ਉਹ ਕਹਿਣਾ ਸ਼ੁਰੂ ਕਰਦੀ ਹਾਂ। ਉਦਾਹਰਨ ਲਈ, ਅਚਾਰ ਬਣਾਉਣ ਦੀ ਵੀਡੀਓ। ਵੀਡੀਓ ਸ਼ਬਦ ਕਹਿਣਾ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਸਿਰਫ ਵੀਡੀਓਜ਼ ਵੇਖਣਾ ਚਾਹੁੰਦੀ ਹਾਂ, ਹੋਰ ਕੁਝ ਨਹੀਂ। ਇਸ ਤਰ੍ਹਾਂ ਸੋਚੋ, ਜੋ ਵੀ ਤੁਸੀਂ ਲੱਭ ਰਹੇ ਹੋ ਉਸ ਦਾ ਵਰਣਨ ਕਰਨ ਲਈ ਸਭ ਤੋਂ ਜ਼ਰੂਰੀ ਸ਼ਬਦ ਕੀ ਹੋ ਸਕਦੇ ਨੇ। ਪਰ ਇਸ ਵਿੱਚ ਕੁਝ ਗਲਤ ਜਾਂ ਸਹੀ ਨਹੀਂ ਹੈ। ਜੋ ਵੀ ਤੁਹਾਨੂੰ ਸਹੀ ਲੱਗਦਾ ਹੈ, ਵੱਖ-ਵੱਖ ਸ਼ਬਦਾਂ ਨਾਲ ਲੱਭਣ ਦੀ ਕੋਸ਼ਿਸ਼ ਕਰੋ। ਇਹ ਕਰਨ ਲਈ ਤੁਹਾਨੂੰ ਕਈ ਕੋਸ਼ਿਸ਼ਾਂ ਕਰਨੀਆਂ ਪੈ ਸਕਦੀਆਂ ਨੇ। ਹਰ ਇੱਕ ਸ਼ਬਦ ਨੂੰ ਉੱਚਾ ਅਤੇ ਸਾਫ਼ ਆਖੋ। ਇੱਕ ਵਾਰ ਮੈਨੂੰ ਜੋ ਚਾਹੀਦਾ ਸੀ ਮੈਂ ਉਹ ਕਿਹਾ ਤੇ ਗੂਗਲ ਅਸਿਸਟੈਂਟ ਨੇ ਮੈਨੂੰ ਬਥੇਰੇ ਵੱਖ-ਵੱਖ ਵੀਡੀਓਜ਼ ਵਿਖਾ ਦਿੱਤੇ। ਇੰਟਰਨੈਟ ਇੰਨੀ ਸਾਰੀ ਵੀਡੀਓਜ਼ ਨਾਲ ਭਰਿਆ ਹੋਇਆ ਹੈ, ਤਾਂ ਮੈਂ ਬਹੁਤ ਸਾਰੇ ਵਿਕਲਪ ਵੇਖ ਸਕਦੀ ਹਾਂ। ਫਿਰ ਮੈਂ ਉਸ ਵੀਡੀਓ ਨੂੰ ਦਬਾਉਂਦੀ ਹਾਂ ਜਿਹੜੀ ਮੈਨੂੰ ਦਿਲਚਸਪ ਲੱਗਦੀ ਹੈ। ਜੇ ਉਹ ਮੈਨੂੰ ਚੰਗੀ ਨਾ ਲੱਗੇ ਤਾਂ ਮੈਂ ਪਿੱਛੇ ਜਾ ਕੇ ਦੂਜੀ ਵੀਡੀਓ ਵੇਖ ਸਕਦੀ ਹਾਂ।
ਇਸ ਲਈ ਮੈਂ ਖੱਬੇ ਪਾਸੇ ਇਸ਼ਾਰਾ ਕਰ ਰਹੇ ਇਸ ਐਰੋ ਨੂੰ ਦਬਾਉਂਦੀ ਹਾਂ। ਇੱਥੇ ਇੰਨੀ ਸਾਰੀ ਵਧੀਆ ਵੀਡੀਓਜ਼ ਨੇ। ਮੈਂ ਕੁਝ ਵੀਡੀਓਜ਼ ਵੇਖਣਾ ਚਾਹੁੰਦੀ ਹਾਂ। ਫਿਰ ਮੈਂ ਵੀਡੀਓ ਵੇਖਣ ਲਈ ਤਿਕੋਣੇ ਵਾਂਗ ਦਿਸਣ ਵਾਲੇ ਬਟਨ ਨੂੰ ਦਬਾਉਂਦੀ ਹਾਂ। ਵੀਡੀਓ ਨੂੰ ਬੰਦ ਕਰਨ ਲਈ ਮੈਂ ਇਸ ਬਟਨ ਨੂੰ ਦਬਾਉਂਦੀ ਹਾਂ ਜਿਸ ਵਿੱਚ ਦੋ ਲਾਈਨਾਂ ਦਿਸ ਰਹੀਆਂ ਨੇ। ਇਸ ਵਿੱਚ ਥੋੜ੍ਹਾ ਜਿਹਾ ਅਭਿਆਸ ਕਰਨਾ ਪੈਂਦਾ ਹੈ, ਪਰ ਤੁਸੀਂ ਜਿੰਨਾ ਅਭਿਆਸ ਕਰੋਗੇ, ਉਨਾ ਤੁਹਾਡੇ ਲਈ ਆਸਾਨ ਹੋਵੇਗਾ। ਅਤੇ ਯਾਦ ਰੱਖੋ, ਤੁਸੀਂ ਆਵਾਜ਼ ਨਾਲ ਕਈ ਚੀਜ਼ਾਂ ਲੱਭ ਸਕਦੇ ਹੋ। ਇਸ ਨੂੰ ਆਪੇ ਕਰਕੇ ਵੇਖੋ ਜਾਂ ਦੋਸਤਾਂ ਨਾਲ ਕੋਸ਼ਿਸ਼ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਅਭਿਆਸ ਕਰਦੇ ਰਹੋ।